ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਦੋਸਤੋ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ Video's Alert YouTube channel ਤੇ। ਤਾਂ ਅੱਜ ਗੱਲ ਕਰਾਂਗੇ ਝੋਨੇ ਦੇ ਵਧੇ ਰੇਟਾਂ ਦੇ ਬਾਰੇ। ਅਸਲ ਵਿੱਚ ਕੱਲ ਮੋਦੀ ਸਰਕਾਰ ਦੁਆਰਾ ਸਾਉਣੀ ਦੀਆਂ ਫਸਲਾਂ 2018 ਤੇ 19 ਦੇ ਸਮਰਥਨ ਮੁੱਲ ਵਿੱਚ ਵਾਧਾ ਕਰ ਦਿੱਤਾ ਹੈ, ਜਿਸ ਦੇ ਨਾਲ ਹੀ ਪੰਜਾਬ ਦੇ ਕਿਸਾਨਾਂ ਨੂੰ ਸਾਉਣੀ ਦੀਆਂ ਮੁੱਖ ਫਸਲ ਝੋਨੇ ਦੇ ਸਮਰਥਨ ਮੁੱਲ ਵਿੱਚ ਵਾਧੇ ਦਾ ਇੰਤਜ਼ਾਰ ਵੀ ਖਤਮ ਹੋ ਗਿਆ ਹੈ। ਕੇਂਦਰ ਸਰਕਾਰ ਦੁਆਰਾ ਝੋਨੇ ਦੀ ਫਸਲ ਵਿੱਚ 200 ਰੁਪਏ ਪ੍ਰਤੀ ਕੁਇੰਟਲ ਦਾ ਵਾਧਾ ਕੀਤਾ ਗਿਆ, ਪਰ ਇਹ ਵਾਧਾ ਏ ਗ੍ਰੇਡ ਝੋਨੇ ਦਾ ਨਹੀਂ ਬਲਕਿ ਕਾਮਨ ਝੋਨੇ ਦਾ ਹੈ। 200 ਰੁਪਏ ਦਾ ਵਾਧਾ ਜੋੜ ਕੇ ਕਾਮਨ ਝੋਨੇ ਦਾ ਭਾਅ 1550 ਤੋਂ 1750 ਕਰ ਦਿੱਤਾ ਗਿਆ ਹੈ, ਜਦਕਿ ਏ ਗ੍ਰੇਡ ਝੋਨੇ ਦਾ ਭਾਅ ਵਿੱਚ 200 ਰੁਪਏ ਦਾ ਨਹੀਂ ਸਗੋਂ 180 ਰੁਪਏ ਦਾ ਵਾਧਾ ਕੀਤਾ ਗਿਆ ਹੈ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕੀ ਫਰਕ ਹੈ ਏ ਗ੍ਰੇਡ ਝੋਨੇ ਤੇ ਕਾਮਨ ਗ੍ਰੇਡ ਝੋਨੇ ਵਿੱਚ। ਹਰ ਸਾਲ ਹੀ ਸਰਕਾਰ ਦੁਆਰਾ ਝੋਨੇ ਦੇ ਦੋ ਸਮਰਥਨ ਮੁੱਲ ਪੇਸ਼ ਕੀਤੇ ਜਾਂਦੇ ਹਨ, ਏ ਗ੍ਰੇਡ ਝੋਨੇ ਦਾ ਤੇ ਕਾਮਨ ਝੋਨੇ ਦਾ। ਅਕਸਰ ਹੀ ਲੋਕ ਇਹਨਾਂ ਵਿੱਚ ਭੁਲੇਖਾ ਖਾ ਜਾਂਦੇ ਹਨ। ਅੱਜ ਤੁਹਾਨੂੰ ਦੱਸਦੇ ਹਾਂ ਅਸਲ ਵਿੱਚ ਇਹਨਾਂ ਵਿੱਚ ਫਰਕ ਕੀ ਹੁੰਦਾ ਹੈ। ਅਸਲ ਵਿੱਚ ਏ ਗ੍ਰੇਡ ਝੋਨਾ ਸਰਕਾਰ ਮੁੱਖ ਤੌਰ ਤੇ ਲੋਕਾਂ ਦੇ ਖਾਣ ਵਾਸਤੇ ਇਸਤੇਮਾਲ ਹੋਣ ਵਾਲੇ ਚੌਲ ਹਨ। Punjab ਵਿੱਚ ਜ਼ਿਆਦਾਤਰ 98% ਝੋਨਾ ਏ ਗ੍ਰੇਡ ਹੀ ਹੁੰਦਾ ਹੈ। ਬਹੁਤ ਘੱਟ ਝੋਨੇ ਨੂੰ ਕਾਮਨ ਝੋਨੇ ਵਿੱਚ ਰੱਖਿਆ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਕਿ ਪੰਜਾਬ ਦੇ ਕਿਸਾਨਾਂ ਨੂੰ ਝੋਨੇ ਦਾ ਕਿੰਨਾ ਭਾਅ ਮਿਲੇਗਾ, ਕਿਉਂਕਿ 200 ਰੁਪਏ ਦਾ ਵਾਧਾ ਕਾਮਨ ਗ੍ਰੇਡ ਵਿੱਚ ਹੀ ਹੋਇਆ ਹੈ, ਜਦਕਿ ਏ ਗ੍ਰੇਡ ਝੋਨੇ ਦੇ ਸਮਰਥਨ ਮੁੱਲ ਵਿੱਚ 180 ਰੁਪਏ ਦਾ ਵਾਧਾ ਕੀਤਾ ਗਿਆ ਹੈ। ਇਸ ਹਿਸਾਬ ਨਾਲ ਜੇਕਰ ਪਿਛਲੇ ਸਾਲ ਦੇ ਸਮਰਥਨ ਮੁੱਲ ਵਿੱਚ ਇਸ ਸਾਲ ਦਾ ਮੁੱਲ ਜੋੜਦੇ ਹਨ ਤਾਂ ਇਹ 1590 ਪਲੱਸ 180 1770 ਰੁਪਏ ਬਣਦਾ ਹੈ। ਬਹੁਤ ਸਾਰੇ ਕਿਸਾਨ ਵੀਰ ਇਸ ਨੂੰ 1790 ਸਮਝ ਰਹੇ ਹਨ, ਪਰ ਅਸਲ ਵਿੱਚ ਪੰਜਾਬ ਦੇ ਕਿਸਾਨਾਂ ਨੂੰ 1770 ਰੁਪਏ ਮੁੱਲ ਮਿਲੇਗਾ। ਤੇ ਅੱਜ ਦੀ ਇਹ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ। ਤੁਹਾਨੂੰ ਸਾਡੀ ਇਹ ਜਾਣਕਾਰੀ ਕਿਵੇਂ ਲੱਗੀ, ਤੁਸੀਂ ਕਮੈਂਟ ਬਾਕਸ ਵਿੱਚ ਆਪਣੇ ਕਮੈਂਟ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਅਸੀਂ ਇਸੇ ਤਰ੍ਹਾਂ ਦੀਆਂ ਨਵੀਆਂ ਜਾਣਕਾਰੀਆਂ, ਨਵੀਆਂ ਅਪਡੇਟਸ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ।